ਕਿਸੇ ਨੇ ਵੀ ਕੋਈ ਹੋਰ ਟਰੈਕਟਰ ਲੈਣਾ ਹੁੰਦਾ, ਕੋਈ ਉੱਚਾ ਮਾਡਲ ਫੋਰਡ, ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਹੋਰ ਵੀ ਉੱਧਰ ਜਿਹੜੇ ਏਰੀਏ 'ਚ ਕੋਈ ਟਰੈਕਟਰ ਹੁੰਦੇ ਆ, ਤੁਹਾਨੂੰ ਪਤਾ ਬਾਈ, ਪਤਾ ਹੀ ਹੁੰਦਾ ਵੀਰਾਂ ਨੂੰ ਟਰੈਕਟਰ। ਠੀਕ ਹੈ ਜੀ, ਤੇ ਬੰਦੇ ਵਧੀਆ ਨੇ ਬਾਈ, ਕੰਮ ਸਾਫ ਸੁਥਰਾ ਬਾਈ ਇਹਨਾਂ ਦਾ। ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਬਾਈ ਆਪਣੇ ਕੋਲ ਇੱਕ ਟਰੈਕਟਰ ਸੀਗਾ 724, ਤੇ ਅੱਜ ਆਪਣੇ ਵੀਰ ਆਏ ਆ ਟਰੈਕਟਰ ਲੈਣ ਜੀ। ਠੀਕ ਹੈ ਜੀ, ਤੇ ਸਾਨੂੰ ਮਿਲਾਉਂਦੇ ਬਾਈ ਇਹਨਾਂ ਨਾਲ। ਹੋਰ ਵੀਰੇ ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਵੀਰੇ।
ਹਾਂਜੀ ਹਾਂ, ਵਧੀਆ।
ਤੇ ਬਾਈ ਨਾਲ ਆਪਣੀ ਥੋੜੇ ਦਿਨ ਪਹਿਲਾਂ ਫੋਨ ਤੇ ਹੀ ਕੰਟੈਕਟ ਹੋਇਆ ਸੀਗਾ ਜੀ। ਤੇ ਬਾਕੀ ਕਿੱਥੋਂ ਆਏ ਵੀਰੇ?
ਅਸੀਂ ਬਰਨਾਲੇ ਕੋਲੇ ਫਤਿਹਗੜ੍ਹ ਸੰਨਾ ਪਿੰਡ ਆ ਬਈ।
ਬਰਨਾਲੇ ਕੋਲੋਂ। ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਵੀਰੇ ਟਰੈਕਟਰਾਂ ਦਾ ਹੀ ਕਰਦੇ ਕੰਮ ਕਾਰ?
ਹਾਂਜੀ ਹਾਂ।
ਠੀਕ ਹੈ ਜੀ। ਤੇ ਉਮਰ ਦਾ ਬਾਈ ਲਗਭਗ ਮੇਰਾ ਹਾਣ ਪਰਮਾਣੇ ਹੋਊਗਾ ਜੀ?
ਹਾਂ ਬਾ 29 ਸਾਲਾਂ ਦੇ ਆ।
ਬਸ ਠੀਕ ਹੈ, 29ਵੇਂ ਸਾਲ ਮੰਨੋ ਆ ਵੀਰੇ।
ਠੀਕ ਹੈ ਜੀ।
ਠੀਕ ਆ। ਤੇ ਬਾਈ 724 ਕਿਵੇਂ ਪਸੰਦ ਆਇਆ ਤੁਹਾਨੂੰ ਟਰੈਕਟਰ?
ਬਸ ਸਾਡੇ ਏਰੀਏ 'ਚ ਮਿਲਦਾ ਨਹੀਂ ਵੀਰੇ, ਇੱਕ ਟਰੈਕਟਰ ਚੰਗਾ ਸੀਗਾ ਤੁਹਾਡੇ ਕੋਲੇ।
ਠੀਕ ਆ।
ਹਾਂ
ਤੇ ਵੈਸੇ ਬਾਈ ਇਹਨਾਂ ਨੇ ਬਾਈ ਵੀਡੀਓ 'ਚ ਟਰੈਕਟਰ ਦੇਖ ਕੇ ਬਾਈ ਇਹਨਾਂ ਨੇ ਫੋਨ ਤੇ ਹੀ ਕਹਿਤਾ ਸੀ, ਕਹਿੰਦਾ ਬਾਈ ਟਰੈਕਟਰ ਆਪਣਾ ਹੈ।
ਹਾਂਜੀ ਹਾਂ।
ਤੇ ਬਾਕੀ ਬਾਈ ਇਹਨਾਂ ਨੂੰ ਫਿਰ ਵੀ ਆਪਾਂ ਨੇ ਕਿਹਾ ਵੀ ਆਪਣਾ ਬਾਈ ਆ ਕੇ ਪਾਸ ਕਰੋ ਟਰੈਕਟਰ।
ਹਾਂਜੀ ਹਾਂ ਬਾਈ।
ਇਦਾਂ ਹੀ ਗੱਲ ਹੋਈ ਆ ਬਾਈ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਟਰੈਕਟਰ ਠੀਕ ਲੱਗਿਆ ਬਾਈ ਉਵੇਂ ਹੀ ਲੈ?
ਹਾਂਜੀ ਜਮਾ ਵੀਰੇ, ਜਿੰਨਾ ਕਿਹਾ ਓਨਾ ਪੂਰੇ ਦਾ ਪੂਰਾ, ਉਹ ਤੋਂ ਵੱਧ ਕੇ ਆ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ
ਤੇ ਮਾਡਲ ਬਾਈ ਇਹ ਆਪਾਂ ਨੇ ਵੀਡੀਓ 'ਚ ਤਾਂ ਕਿਹਾ ਸੀਗਾ 88 ਦੀ, ਮੈਂ ਅਸਲ 'ਚ ਕਾਪੀ ਵੀ ਦੇਖੀ, ਮਾਡਲ ਹੈਗਾ ਵੀਰੇ 87 ਮਾਡਲ ਹੈ ਇਹ।
ਬਸ ਕੋਈ ਗੱਲ ਨਹੀਂ।
ਹਾਂ, 87 ਮਾਡਲ ਹੈ ਬਾਈ। ਠੀਕ ਹੈ ਜੀ, ਕਿਉਂਕਿ ਆਰਸੀ ਤਾਂ ਮੈਂ ਦੇਖੀ ਨਹੀਂ ਸੀ ਧਿਆਨ ਨਾਲ। ਤੇ ਟਰੈਕਟਰ ਮਾੜਾ ਮੋਟਾ ਦਾ ਐਨ ਵਧੀਆ ਪਿਆ, ਆਵਾਜ਼ ਬੂਝ ਚੰਗੀ ਆ ਟਰੈਕਟਰ ਦੀ। ਠੀਕ ਹੈ ਜੀ। ਤੇ ਬਾਕੀ ਬਾਈ ਏਰੀਏ ਦਾ ਤੁਹਾਨੂੰ ਦੱਸਿਆ, ਅੱਗੇ ਵੀ ਦੱਸਿਆ ਵੀ ਫਰਕ ਹੁੰਦਾ ਕਿਸੇ ਚੀਜ਼ ਦੀ, ਕਿਸੇ ਏਰੀਏ 'ਚ ਡਿਮਾਂਡ ਹੁੰਦੀ ਕਿਸੇ ਦੀ ਕਿਸੇ। ਵੈਸੇ ਜਿਹੜਾ 724 ਟਰੈਕਟਰ ਹੈ ਆਪਣੇ ਵੀ ਉਰੇ ਸਾਡੇ ਏਰੀਏ ਵੀ ਥੋੜ੍ਹਾ ਜਿਹਾ ਘੱਟ ਹੈ, ਐਡਾ ਬਹੁਤਾ ਹੈ ਨਹੀਂ ਮਾਰਕੀਟ ਦੇ ਵਿੱਚ ਟਰੈਕਟਰ। ਠੀਕ ਹੈ ਜੀ। ਤੇ ਬਾਕੀ ਚਲੋ ਵੀਰ ਨੇ ਵੀ ਅੱਗੇ ਕਿਸੇ ਨੇ ਲੈਣਾ ਹੋਇਆ ਤਾਂ ਮੈਂ ਬਾਈ ਦਾ ਨੰਬਰ ਵੀ ਤੁਹਾਨੂੰ ਦੱਸੂਗਾ ਵੀਡੀਓ 'ਚ। ਹੋਰ ਵੀ ਟਰੈਕਟਰ ਹੁੰਦੇ ਨੇ ਬਾਈ ਇਹਨਾਂ ਕੋਲ। ਠੀਕ ਹੈ ਜੀ। ਫੋਰਡ ਵੀ ਕਿਸੇ ਨੇ ਵਧੀਆ ਲੈਣਾ ਹੁੰਦਾ, ਫੋਰਡ ਟਰੈਕਟਰ ਵੀ ਲੈਂਦੇ ਨੇ ਬਾਈ। ਨਹੀਂ ਬਾਈ, ਫੋਰਡ ਹੁੰਦੇ ਟਰੈਕਟਰ ਚੰਗੇ?
ਹਾਂਜੀ ਵੀਰੇ, ਫਾਰਮ ਟਰੈਕ 60, ਜੌਂਡੀਅਰ ਸਾਰੇ ਹੀ ਹੁੰਦੇ ਨੇ।
ਠੀਕ ਹੈ ਜੀ।
ਹਾਂਜੀ।
ਜਾਣੀ ਕਿ ਉੱਚੇ ਮਾਡਲ ਵੀ ਲੈਂਦੇ ਆ ਟਰੈਕਟਰ?
ਉੱਚੇ ਜਮਾ 20, 22, 23, 24 ਸਾਰੇ ਹੁੰਦੇ ਨੇ।
ਠੀਕ ਹੈ ਜੀ, ਠੀਕ ਹੈ। ਤੇ ਬਾਈ ਕਹਿੰਦਾ ਬਾਈ ਸਾਰੇ ਉੱਚੇ ਮਾਡਲ A to Z ਸਾਰੇ ਟਰੈਕਟਰ ਹੁੰਦੇ ਨੇ ਆਪਣੇ ਕੋਲ। ਤੇ ਬਾਈ ਮੰਡੀ ਵੀ ਲਾਉਂਦੇ ਹੋ?
ਹਾਂਜੀ, ਬਰਨਾਲੇ ਤਰਕਸ਼ੀਲ ਚੌਂਕ ਹੈ ਵੀਰੇ।
ਬਰਨਾਲੇ ਮੰਡੀ ਸੋਮਵਾਰ ਮੰਡੀ ਹੁੰਦੀ ਹੈ ਜੀ?
ਹਾਂਜੀ, ਸੋਮਵਾਰ।
ਠੀਕ ਹੈ ਜੀ।
ਬੁੱਧਵਾਰ ਨੂੰ ਤਲਵੰਡੀ ਲਾਉਣੇ ਆ।
ਬੁੱਧਵਾਰ ਮੰਡੀ ਆ, ਐਤਵਾਰ ਨੂੰ ਮੋਗੇ?
ਨਹੀਂ, ਐਤਵਾਰ ਮੋਗਾ ਨਹੀਂ ਆਪਾਂ ਜਾਂਦੇ ਵੀਰੇ, ਆਪਾਂ ਸੋਮਵਾਰ ਨੂੰ ਬਰਨਾਲਾ ਤੇ ਬੁੱਧਵਾਰ ਨੂੰ ਤਲਵੰਡੀ।
ਅੱਛਾ, ਮੋਗਾ ਨਹੀਂ ਆ। ਠੀਕ ਆ। ਤਲਵੰਡੀ ਕਿੰਨਾ ਕੁ ਪੈਂਦਾ ਆਪਾਂ ਨੂੰ?
ਤਲਵੰਡੀ ਵੀਰੇ 80 ਕਿਲੋਮੀਟਰ ਅੱਗੇ ਆਪਾਂ ਨੂੰ।
80 ਕਿਲੋਮੀਟਰ।
ਹਾਂਜੀ।
ਠੀਕ ਆ, ਠੀਕ ਆ ਜੀ। ਠੀਕ ਆ ਬਾਈ। ਤੇ ਬਾਈ ਇਹ ਕੰਮ ਦਾ ਮਤਲਬ ਕਿ ਸ਼ੌਂਕ ਹੀ ਇੱਕ ਹੈ ਨਾ ਜੀ?
ਸ਼ੌਂਕ ਹੀ ਆ ਬਸ, ਹਾਂ, ਤੋਰਾ ਫੇਰਾ ਜਿਹਾ ਕਰੀ ਜਾਂਦੇ ਆ, ਹੋਰ ਆਪਾਂ ਨੂੰ ਕੋਈ ਬਾਹਲਾ ਨਹੀਂ ਹੈਗਾ ਇੰਨਾ।
ਹਾਂ ਹਾਂ ਹਾਂ, ਬਸ ਉਹੀ ਗੱਲ ਹੈ ਜੀ। ਠੀਕ ਆ, ਠੀਕ ਆ ਬਾਈ।
ਹਾਂਜੀ ਹਾਂ। ਹਾਂਜੀ
ਤੇ ਚਲੋ ਬਾਕੀ ਬਾਈ ਠੀਕ ਆ ਜੀ, ਫੇਰ ਆਪਾਂ ਮਿਲਾਂਗੇ ਕਿਸੇ ਦਿਨ।
ਹਾਂਜੀ। ਠੀਕ ਹੈ।
ਤੇ ਲੋ ਰੱਬ ਦਾ ਨਾਮ ਮਾੜੀ ਬਾਈ ਸਲਫ ਮਾਰੋ, ਟਰੈਕਟਰ ਦੀ ਆਵਾਜ਼ ਸੁਣਾਈਏ ਆਪਾਂ। ਬਾਕੀ ਬਾਈ ਮੈਂ ਬਾਈ ਦਾ ਨੰਬਰ ਵੀ ਬੁਲਾਉਂਗਾ, ਕੋਈ ਉੱਧਰਲੇ ਏਰੀਆ ਦਾ ਆਪਣਾ ਵੀਰ ਹੁੰਦਾ, ਬਹੁਤ ਫੋਨ ਆਉਂਦੇ ਮੋਗੇ ਬਰਨਾਲੇ ਏਰੀਏ ਚੋਂ। ਲੈ ਜੀ, ਵਾਹ ਸੁਣੋ ਟਰੈਕਟਰ ਦੀ ਕਿਆ ਕਹਿੰਦੀ ਹੈ ਬਾਈ। ਬਾਈ ਨੇ ਤਾਂ ਕਹਿੰਦੇ ਵੀ ਅਸੀਂ ਟਰੈਕਟਰ ਜਾ ਕੇ ਇਹ ਹਿਸਾਬ ਨਾਲ ਤਿਆਰ ਕਰ ਵੀ ਤੁਸੀਂ ਟਰੈਕਟਰ ਪਛਾਣਨਾ ਨਹੀਂ ਹੈਗਾ। ਠੀਕ ਹੈ ਜੀ। ਲਓ ਜੀ, ਮੂਹਰੇ ਤੇ ਦੇਖੋ ਟਰੈਕਟਰ ਕਿੰਨਾ ਸੋਹਣਾ ਲੱਗਦਾ ਜੀ। ਟਾਇਰ ਘੱਟ ਨੇ ਬਾਈ ਕਹਿੰਦੇ, ਟਾਇਰ ਅਸੀਂ ਪਾ ਲੈਣੇ ਇਹਨੂੰ।
ਲਓ ਜੀ, ਕਰੋ ਚੈੱਕ। ਬਾਕੀ ਬਾਈ, ਬਾਈ ਇਹਨਾਂ ਨੂੰ ਕਰੇ ਵਾਧਾ, ਦੋ ਪੈਸੇ ਬਾਈ ਇਹਨਾਂ ਨੂੰ ਵੀ ਦੇ ਕੇ ਜਾਵੇ। ਠੀਕ ਹੈ ਜੀ। ਇੱਕ ਵਾਰ ਆਪਾਂ ਤੁਹਾਨੂੰ ਬਾਈ ਦਾ ਨੰਬਰ ਬੋਲਣਾ ਬਾਈ, ਕੋਈ ਹੋਇਆ ਵੀ ਲੈਣੇ ਵਾਲਾ। ਵੀਰੇ, ਆਪਣਾ ਨੰਬਰ ਬੋਲਿਓ ਮਾੜਾ ਜਿਹਾ।
62809 56683 ਵੀਰੇ।
62809।
56683।
ਠੀਕ ਆ ਵੀਰੇ, ਇਹ ਬਾਈ ਦਾ ਨੰਬਰ ਆ ਬਾਈ। ਠੀਕ ਹੈ ਜੀ। ਕਿਸੇ ਨੇ ਵੀ ਕੋਈ ਹੋਰ ਟਰੈਕਟਰ ਲੈਣਾ ਹੁੰਦਾ, ਕੋਈ ਉੱਚਾ ਮਾਡਲ ਫੋਰਡ, ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਹੋਰ ਵੀ ਉੱਧਰ ਜਿਹੜੇ ਏਰੀਏ 'ਚ ਕੋਈ ਟਰੈਕਟਰ ਹੁੰਦੇ ਆ, ਤੁਹਾਨੂੰ ਪਤਾ ਬਾਈ, ਪਤਾ ਹੀ ਹੁੰਦਾ ਵੀਰਾਂ ਨੂੰ ਟਰੈਕਟਰ। ਠੀਕ ਹੈ ਜੀ। ਤੇ ਬੰਦੇ ਵਧੀਆ ਨੇ ਬਾਈ, ਕੰਮ ਸਾਫ ਸੁਥਰਾ ਬਾਈ ਇਹਨਾਂ ਦਾ। ਠੀਕ ਹੈ। ਤੇ ਲੋ ਜੀ, ਅੱਜ ਆਪਾਂ ਆਏ ਸੀਗੇ ਬਾਈ ਸੂਏ ਪਰ ਵਾਲੇ ਖੇਤਾਂ 'ਚ, ਤੇ ਕਈ ਦਿਨਾਂ ਬਾਅਦ ਗੇੜਾ ਮਾਰਿਆ ਇੱਧਰ। ਆਪਣੇ ਬੂਟਿਆਂ 'ਚ ਕਣਕ ਲਾਈ ਹੋਈ ਹੈ ਜੀ। ਇਹ ਤਕਰੀਬਨ ਆਪਣੇ ਤੀਜੇ ਸਾਲ 'ਚ ਨੇ ਬੂਟੇ। ਉਰੇ ਥੋੜ੍ਹੀ ਜਿਹੀ ਦਿੱਕਤ ਆਏ ਆਪਾਂ ਨੂੰ, ਥੋੜ੍ਹੀ ਪਾਣੀ ਦੀ ਦਿੱਕਤ ਆ, ਤਾਂ ਕਰਕੇ ਬੂਟਿਆਂ 'ਚ ਥੋੜ੍ਹੀ ਗਰੋਥ ਘੱਟ ਹੋਈ ਆ। ਤੇ ਕਣਕ ਆਪਣੀ ਸੋਹਣੀ ਆ ਬਾਈ। ਥੋੜ੍ਹੀ ਜਿਹੀ ਬੂਟਿਆਂ 'ਚ ਆਪਾਂ ਨੇ ਗੇਤੀ ਲਾਈ ਸੀ ਕਣਕ। ਫਿਲਹਾਲ ਪੱਤੇ ਪੂਰੇ ਝੜ ਗਏ ਪਪੂਲਰਾਂ ਦੇ। ਠੀਕ ਹੈ ਜੀ। ਬੂਟਿਆਂ 'ਚ ਥੋੜ੍ਹਾ ਜਿਹਾ ਹਲਕਾ ਜਿਹਾ ਬੀਜ ਵੱਧ ਪਾਉਣਾ ਪੈਂਦਾ ਜੀ, ਪਰ ਕਿਉਂਕਿ ਇਹਦੇ ਵਿੱਚ ਕਣਕ ਬੂਝਾ ਘੱਟ ਮਾਰਦੀ ਆ। ਠੀਕ ਹੈ ਜੀ। ਤੇ ਬਾਕੀ ਇੱਧਰ ਮਾਸੜ ਨੇ ਸਰ੍ਹੋਂ ਲਾਈ ਹੋਈ ਆ ਬਾਈ ਸਿਆੜਾਂ 'ਚ, ਲਾਈਨ ਟੂ ਲਾਈਨ, ਪਰ ਥੋੜ੍ਹੀ ਜਿਹੀ ਜ਼ਿਆਦਾ ਸੰਘਣੀ ਲਾਈ ਹੋਈ ਸਰ੍ਹੋਂ, ਇੰਨੀ ਸੰਘਣੀ ਚਾਹੀਦੀ ਨਹੀਂ ਹੈਗੀ ਬਾਈ। ਦੇਖੋ ਜੀ, ਸਰ੍ਹੋਂ ਤਾਂ ਜਿੰਨੀ ਸਿੱਧੀ ਹੋਵੇ ਉਨੀ ਜ਼ਿਆਦਾ ਵਧੀਆ। ਸਰ੍ਹੋਂ ਨੂੰ ਤਾਂ ਸੁੰਡੀ ਸਾਂਡੀ ਪਈ ਹੋਈ ਆ ਵਿੱਚ, ਪੱਤੇ ਖਾਧੇ ਹੋਏ ਨੇ ਸਰ੍ਹੋਂ ਦੇ। ਤੇ ਯੂਰੀਆ ਪਾਉਣਾ ਬਾਈ ਇਹਦੇ 'ਚ, ਦੇਖਦੇ ਹਾਂ ਹੁਣ ਲਿਆ ਕੇ ਮਾੜਾ ਮਾੜਾ ਪਾ ਦੇਣਾ ਛਿੱਟਾ ਜਿਹਾ। ਵੈਸੇ ਤਾਂ ਕਣਕ ਘਰ ਨੂੰ ਰੱਖਣੀ ਆ, ਹੋ ਸਕਦਾ ਇਹਦੇ ਪਰ ਸਪਰੇਅ ਕਰੂੰਗਾ ਥੋੜ੍ਹੀ ਜਿਹੀ, ਕਿਉਂਕਿ ਇਹਦੇ 'ਚ ਪਹਿਲਾਂ ਵੀ ਆਪਾਂ ਨੇ ਸਪਰੇਅ ਹੀ ਕਰੀ ਸੀਗੀ। ਆਹ ਇੱਧਰ ਬੂਟੇ ਬਾਈ ਮਾਸੜ ਨੇ ਲਾਏ ਹੋਏ ਆ, ਇਹ ਬੂਟੇ ਐਤਕੀ ਲਾਏ ਸੀਗੇ। ਮੰਨ ਕੇ ਚਲੋ ਬੂਟਿਆਂ ਨੂੰ ਐਤਕੀ ਸਾਲ ਹੋ ਗਿਆ ਇਹਨਾਂ ਨੂੰ, ਸਾਲ ਦੇ ਬੂਟੇ ਹੋ ਗਏ ਇਹ। ਠੀਕ ਹੈ ਜੀ। ਬਾਕੀ ਜਿਹੜਾ ਮੀਂਹ ਪਿਆ ਨਾ, ਮੀਂਹ ਨੇ ਕਾਫੀ ਫਾਇਦਾ ਕਰਤਾ ਬਾਈ ਕਣਕਾਂ ਨੂੰ। ਪਾਣੀ ਲੱਗਣਾ ਸੀ ਆਪਣਾ, ਥੋੜ੍ਹਾ ਇੰਜਣ ਕਰਕੇ ਔਖਾ ਹੈ ਪਾਣੀ ਲਾਉਣਾ, ਘੌਲੇ ਹੋ ਜਾਂਦੀ ਹੈ ਪਾਣੀ ਲਾਉਣ ਦੀ। ਠੀਕ ਹੈ ਜੀ। ਤੇ ਵਿੱਚ ਉਰੇ ਬਾਈ ਦਿੱਕਤ ਆਈ ਸੀ, ਉਰੇ ਆਪਣੇ ਤਕਰੀਬਨ ਵਿੱਚ ਬੂਟੇ ਸੁੱਕ ਗਏ ਕਈ, ਜਦ ਆਪਾਂ ਲਾਏ ਸੀ। ਸੁੱਕ ਇੱਦਾਂ ਗਏ, ਗਰਮੀ 'ਚ ਪਾਣੀ ਦੀ ਦਿੱਕਤ ਤੀ, ਬਸ ਗੌਰ ਹੋਈ ਨਹੀਂ, ਮੈਂ ਉੱਧਰ ਰਲ ਜਿਹਾ ਰਿਹਾ ਕੰਮ 'ਚ, ਅੱਧ ਬਰੰਡਾ ਜਿਹਾ ਕੰਮ ਹੋ ਗਿਆ ਆਹ ਖੇਤ ਦਾ। ਇੱਕ ਜਿਹੜੀ ਮੇਨ ਜਿਹੜੀ ਸਮੱਸਿਆ ਅੱਗੇ ਵੀ ਦੱਸੀ ਹੈ, ਸ਼ੇਅਰ ਕਰੀ ਹੈ ਵੀ ਜ਼ਮੀਨ ਟੁੱਟਵੀਂ ਆ ਕਈ ਜਗ੍ਹਾ, ਵਿੱਘਾ 2 ਵਿੱਘੇ ਉਰੇ ਆ, ਥੋੜ੍ਹੀ ਜਿਹੀ ਗਾਂਹ ਹੈ, ਤਿੰਨ ਚਾਰ ਜਗ੍ਹਾ ਜ਼ਮੀਨ ਆ ਉੱਥੇ, ਫਿਰ ਥੋੜ੍ਹੀ ਜਿਹੀ ਇੱਦਾਂ ਹੋ ਜਾਂਦੀ ਆ, ਲਾਪਰਵਾਹੀ, ਪਰ ਇਹ ਬਹੁਤ ਬੜੀ ਲਾਪਰਵਾਹੀ ਬਾਈ, ਖੇਤ ਮੰਨ ਕੇ ਚਲੋ। ਚਲੋ ਹੁਣ ਕਿਆ ਕਰਨਾ, ਕੰਮ ਇੱਕ ਪਾਸੇ ਹੀ ਹੁੰਦਾ ਜੀ। ਬਾਕੀ ਅੱਜ ਏਜੰਸੀ 'ਚ ਗਏ ਨਹੀਂ ਬਾਈ ਰੋਪੜ, ਇੱਕ ਰਿਸ਼ਤੇਦਾਰੀ ਵਿੱਚ ਡੈਥ ਹੋ ਗਈ ਜੀ, ਉੱਧਰ ਜਾਣਾ ਪੈ ਗਿਆ। ਵਿੱਚੇ ਘਰ ਦੇ ਇੱਕ ਦੋ ਕੰਮ ਕਾਰ ਹੋਰ ਸੀਗੇ ਜੀ। ਠੀਕ ਹੈ ਜੀ। ਬਾਕੀ ਜਿਹੜਾ ਗੰਨਾ ਬਾਈ ਸਾਹਮਣੇ ਆ ਦੇਖ ਰਹੇ ਆ ਤੁਸੀਂ, ਇਹ ਗੰਨਾ 4 ਫੁੱਟ ਵਾਲਾ ਲਾਇਆ ਹੋਇਆ, ਸਿਆੜਾ ਵਾਲਾ। ਇਹ ਗੰਨਾ ਪਹਿਲਾਂ ਐਂ ਸਿੱਧਾ ਖੜਾ ਸੀ, ਹੁਣੀ ਹੋਇਆ ਟੇਢਾ ਜਿਹਾ ਆਹ। ਬਹੁਤ ਵਧੀਆ ਗੰਨਾ ਹੋਇਆ ਜੀ ਇਹ। ਆਪਾਂ ਨੇ ਵੀ ਗਾਹਾਂ ਨੂੰ ਜਿੰਨੇ ਵੀ ਗੰਨੇ ਦੀ ਬਿਜਾਈ ਕਰਨੀ ਹੈ, ਸਾਰਾ ਗੰਨਾ 4 ਫੁੱਟ ਤੇ ਹੀ ਲਾਉਣਾ ਬੈੱਡਾਂ ਤੇ। ਵਧੀਆ ਤਕਨੀਕ ਹੈ। ਲੰਬਾਈ ਗੰਨੇ ਦੀ, ਵਜਨ ਬਹੁਤ ਹੁੰਦਾ ਗੰਨੇ ਦਾ ਜਿਹੜਾ ਆਪਾਂ ਦੇਖਿਆ ਹੈ। ਆਪਣੇ ਏਰੀਏ 'ਚ ਤਾਂ ਵੈਸੇ ਸਾਲ ਤੇ ਹੀ ਲਾਉਣ ਲੱਗੇ ਆ, ਉੱਧਰ ਹੋਰ ਪਾਸੇ ਦੇਖਿਆ ਹੈ ਬਹੁਤ 4-4, 5-5 ਸਾਲ ਤੋਂ ਲਾ ਰਹੇ ਆ। ਵਧੀਆ ਰਿਜ਼ਲਟ ਹੈ ਇੱਦਾਂ ਦਾ ਜੇ ਆਪਾਂ ਗੰਨਾ ਲਾਉਂਦੇ ਜੀ।